ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਝਾੜੂ ਵਾਲੇ ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਮੀਤ ਬਾਈ ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਵੀ ਜਿੱਤ ਗਏ ਝਾੜੂ ਵਾਲੇ, ਜਿੱਤ ਗਏ, ਜਿੱਤ ਗਿਆ ਵੀ ਜਿੱਤ ਗਿਆ, ਝਾੜੂ ਵਾਲਾ ਜਿੱਤ ਗਿਆ, ਜਿੱਤ ਗਿਆ ਵੀ ਜਿੱਤ ਗਿਆ, ਝਾੜੂ ਵਾਲਾ ਜਿੱਤ ਗਿਆ। ਮੀਤ ਬਾਈ ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
ਮੀਤ ਬਾਈ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ, ਇਹ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮੀਤ ਬਾਈ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਨਾਰੀ ਸ਼ਕਤੀ ਨਾਰੀ ਸ਼ਕਤੀ ਨਾਰੀ ਸ਼ਕਤੀ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅੱਜ ਮੈਮ ਕੀ ਕਹਿਣਾ ਚਾਹੋਗੇ, ਮੀਤ ਹੇਅਰ ਜੀ ਦੀ ਅੱਜ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਆ?
ਹਾਂਜੀ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਗੁਰਮੀਤ ਸਿੰਘ ਮੀਤ ਹੇਅਰ ਅੱਜ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਉਹਨਾਂ ਨੇ। ਇਸ ਜਿੱਤ ਦੇ ਲਈ ਪਾ- ਪਾਰਟੀ ਵਰਕਰਸ ਦਾ ਤੇ ਵਲੰਟੀਅਰਸ ਦਾ ਤੇ ਵੋਟਰਸ ਦਾ, ਜਿਨ੍ਹਾਂ ਨੇ ਇੰਨੀ ਗਰਮੀ ਦੇ ਵਿੱਚ ਵੋਟਾਂ ਪਾਈਆਂ ਨੇ ਤੇ ਗੁਰਮੀਤ ਸਿੰਘ ਮੀਤ ਹੇਅਰ ਜੀ ਨੂੰ ਜਿੱਤ ਪ੍ਰਾਪਤ ਕੀਤੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। Thank you. ਜਲਦੀ ਕਰੋ ਜੀ, ਉਹ ਆ ਗਏ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਜੀ, ਅੱਜ ਮੀਤ ਹੇਅਰ ਜੀ ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਜੀ?
ਹਾਂਜੀ, ਅ, ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਗੁਰਮੀਤ ਸਿੰਘ ਮੀਤ ਹੇਅਰ ਜੀ ਨੇ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ। ਅਸੀਂ ਸਾਰੇ ਵਲੰਟੀਅਰ, ਸਾਰੇ ਵੋਟਰਸ, ਖਾਸ ਕਰ ਸੰਗਰੂਰ ਜ਼ਿਲ੍ਹੇ ਦੇ ਸਾਰੇ ਵਲੰਟੀਅਰਸ, ਵੋਟਰਸ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ, ਜਿਨ੍ਹਾਂ ਨੇ ਇਹਨਾਂ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ ਹੈ। ਅਸੀਂ ਤਾਂ ਇੱਕ ਤਰੀਕ ਨੂੰ ਹੀ ਲੋਕ ਅ, Janta di awaz ਦੇ ਵਿੱਚ ਅਸੀਂ ਅ, ਉਹਨਾਂ ਨੂੰ ਕਹਿਤਾ ਸੀਗਾ।
ਹਾਂਜੀ।
ਅਸੀਂ ਤਾਂ ਇੱਕ ਤਰੀਕ ਨੂੰ ਪੋਲਿੰਗ ਬੂਥ ਵਾਲੇ ਪੋਲਿੰਗ ਬੂਥ ਤੇ Janta di awaz ਚੈਨਲ ਤੇ ਅਸੀਂ ਬੋਲਤਾ ਸੀ ਜੀ, ਚਾਰ ਤਰੀਕ ਨੂੰ ਸਾਡੀ ਜਿੱਤ ਪੱਕੀ ਹੈ ਔਰ ਸਾਡੇ ਲੱਡੂ ਤੁਸੀਂ ਜ਼ਰੂਰ ਆਉਣਾ ਹੈ ਜੀ ਖਾਣ ਵਾਸਤੇ। ਸਾਡੀ ਸੀਟ ਕਿਉਂਕਿ ਫਾਈਨਲ ਹੈ, ਸਾਨੂੰ ਪਤਾ ਲੱਗ ਗਿਆ ਸੀ ਉਸ ਦਿਨ ਹੀ, ਪੋਲਿੰਗ ਤੋਂ ਹੀ ਪਤਾ ਲੱਗ ਗਿਆ ਸੀਗਾ। ਜਿਸ ਤਰ੍ਹਾਂ ਲੋਕ ਉਤਸ਼ਾਹ ਨਾਲ ਆ ਰਹੇ ਸੀ ਵੋਟਾਂ ਪਾਉਣ ਵਾਸਤੇ, ਸਾਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਵੀ ਸਾਡੀ ਸੀਟ ਪੱਕੀ ਹੈ ਜੀ। ਇਹ ਇਹਦੇ ਵਿੱਚ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਬਹੁਤ ਜ਼ਿਆਦਾ ਪੋਲਿੰਗ ਬੂਥ ਤੇ ਬੈਠੇ ਨੇ, ਧੁੱਪਾਂ ਛਾਵਾਂ ਦੇ ਵਿੱਚ ਸਾਡਾ ਹਰ ਇੱਕ ਪਿੰਡ ਪਿੰਡ ਫਿਰੇ ਨੇ, ਹਰ ਇੱਕ ਲੇਡੀਜ਼ ਦਾ, ਹਰ ਇੱਕ ਵਲੰਟੀਅਰ ਦਾ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਗੁਰਮੀਤ ਸਿੰਘ ਮੀਤ ਹੇਅਰ ਜੀ ਇੱਕ ਇਹੋ ਜਿਹਾ ਨਾਮ ਹੈ ਜਿਨ੍ਹਾਂ ਬਾਰੇ ਕੁਝ ਦੱਸਣ ਦੀ ਲੋੜ ਨਹੀਂ ਹੈਗੀ ਔਰ ਉਹਨਾਂ ਦੇ ਕੀਤੇ ਹੋਏ ਕੰਮ ਦੱਸਦੇ ਹਨ ਕਿ ਉਹ ਕਿੰਨੇ ਮਿਹਨਤੀ ਨੇ। ਸਭ ਤੋਂ ਛੋਟੀ ਉਮਰ ਦੇ ਵਿੱਚ ਪਹਿਲਾਂ ਉਹ ਐਮਐਲਏ ਬਣੇ ਜੀ, ਫਿਰ ਉਹ ਮੰਤਰੀ ਬਣੇ, ਹੁਣ ਉਹ ਐਮਪੀ ਬਣ ਚੁੱਕੇ ਨੇ। ਅ, ਭਗਵੰਤ ਸਿੰਘ ਮਾਨ ਜੀ ਜੋ ਪਹਿਲਾਂ ਐਮਪੀ ਬਣੇ ਸੀ, ਉਹਨਾਂ ਦਾ ਸਾਰਾ ਰਿਕਾਰਡ, ਸਭ ਤੋਂ ਪਹਿਲਾਂ ਉਹਨਾਂ ਨੇ ਰਿਕਾਰਡ ਤੋੜਿਆ ਸੀ ਜੀ। ਹੁਣ ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਵਿੱਚੋਂ ਗੁਰਮੀਤ ਸਿੰਘ ਮੀਤ ਹੇਅਰ ਜੀ ਨੇ, ਜਿਨ੍ਹਾਂ ਨੇ ਵੱਧ ਤੋਂ ਵੱਧ ਜੋ- ਵੋਟ- ਵੋਟਾਂ ਲੈ ਕੇ ਐਮਪੀ ਦੀ ਸੀਟ ਜਿੱਤੀ ਹੈ ਜੀ। ਹਾਂਜੀ, ਉਹਨਾਂ ਦੇ ਪਰਿਵਾਰ ਵਿੱਚ ਇੰਨੀ ਜ਼ਿਆਦਾ ਖੁਸ਼ੀ ਦੀ ਲਹਿਰ ਹੈ ਜੀ। ਉਹਨਾਂ ਦੇ ਮੰਮੀ ਪਾਪਾ, ਉਹਨਾਂ ਦੇ ਸਿਸਟਰਸ ਨੇ ਜੀ, ਉਹਨਾਂ ਦੇ ਮਿਸਿਸ ਨੇ, ਲੱਡੂ ਵੰਡੇ ਜਾ ਰਹੇ ਨੇ ਔਰ ਵਲੰਟੀਅਰ ਨੇ ਜਿਹੜੇ ਬਾਹਰ ਭੰਗੜੇ ਪਾ ਰਹੇ ਨੇ ਜੀ। ਬਹੁਤ ਖੁਸ਼ੀ ਦੀ ਗੱਲ ਹੈ। ਜਿਹੜੇ ਵਿਰੋਧੀ ਰਾਤ ਤੱਕ ਇਹ ਸੋਚ ਰਹੇ ਸੀਗੇ ਵੀ ਅਸੀਂ ਜਿੱਤਾਂਗੇ ਜੀ, ਮੀਤ ਹੇਅਰ ਤਾਂ ਕਿਸੇ ਸਾਡੀ ਲਾਈਨ ਦੇ ਵਿੱਚ ਹੀ ਨਹੀਂ ਹੈਗੇ ਜੀ, ਸਾਡੇ ਵਿੱਚ ਹੀ ਮੁਕਾਬਲਾ ਹੈ, ਆਮ ਆਦਮੀ ਪਾਰਟੀ ਦਾ ਕੋਈ ਮੁਕਾਬਲਾ ਨਹੀਂ, ਵਿਚਾਰੇ ਸਾਰੇ ਠੰਡੇ ਹੋ ਕੇ ਬੈਠ ਗਏ ਨੇ। ਔਰ ਜਿਹੜੇ ਮੈਨੂੰ ਪਰਸਨਲ ਕਮੈਂਟ ਕਰ ਰਹੇ ਸੀਗੇ ਫੇਸਬੁੱਕ ਦੇ ਉੱਤੇ ਕਿ ਚਾਰ ਤਰੀਕ ਨੂੰ ਮਿਲਾਂਗੇ, ਮੈਂ ਉਹਨਾਂ ਨੂੰ ਸਭ ਨੂੰ ਕਹਿਣਾ ਚਾਹੁੰਦੀ ਹਾਂ ਕਿ ਆ ਜਾਓ, ਲੱਡੂ ਖਾਵਾਂਗੇ, ਨਾਲੇ ਭੰਗੜੇ ਪਾਵਾਂਗੇ। ਚਾਹੇ ਉਹ ਮੇਰੇ ਰਿਸ਼ਤੇਦਾਰ ਨੇ ਜੀ, ਚਾਹੇ ਉਹ ਮੇਰੇ ਆਂਢ ਗੁਆਂਢ ਦੇ ਨੇ, ਮੈਂ ਸਭ ਨੂੰ ਓਪਨਲੀ ਚੈਲੰਜ ਚੈਲੰਜ ਕਰਦੀ ਹਾਂ ਵੀ ਆਓ ਆਪਾਂ ਮਿਲ ਕੇ ਪਾਰਟੀ ਕਰੀਏ। ਅਸੀਂ ਸੰਗਰੂਰ ਦਫ਼ਤਰ ਦੇ ਵਿੱਚ ਵੀ ਆਵਾਂਗੇ ਜੀ, ਤੁਹਾਨੂੰ ਬੁਲਾਵਾਂਗੇ ਔਰ ਆ ਕੇ ਸਾਡੇ ਨਾਲ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਖੁਸ਼ੀ ਮਨਾ ਕੇ ਜਾਓ ਜੀ।
ਹਾਂਜੀ।
ਅਸੀਂ ਮੈਂ ਸਾਰਿਆਂ ਨੂੰ, ਚਾਹੇ ਉਹ ਮੇਰੇ ਰਿਸ਼ਤੇਦਾਰ ਹੈ ਜੀ, ਚਾਹੇ ਉਹ ਮੇਰੇ ਆਂਢ ਗੁਆਂਢ ਦੇ ਨੇ, ਮੈਂ ਸਭ ਨੂੰ ਸੱਦਾ ਦਿੰਦੀ ਹਾਂ ਜੀ, ਸੰਗਰੂਰ ਦਫ਼ਤਰ ਦੇ ਵਿੱਚ ਆਓ, ਆਪਾਂ ਰਲ ਮਿਲ ਕੇ ਸਾਰੇ ਖੁਸ਼ੀ ਮਨਾਈਏ, ਮੂੰਹ ਮਿੱਠਾ ਕਰੀਏ ਜੀ। ਆਪਣੀ ਸਾਰਿਆਂ ਦੀ ਮਿਹਨਤ ਹੈ। ਚਲੋ ਜੇ ਅਗਰ ਤੁਸੀਂ ਸਾਨੂੰ ਨਾ ਕਹਿੰਦੇ ਵੀ ਤੁਸੀਂ ਨਹੀਂ ਜਿੱਤਦੇ, ਹੋ ਸਕਦਾ ਅਸੀਂ ਮਿਹਨਤ ਘੱਟ ਕਰਦੇ। ਅਸੀਂ ਤੁਹਾਡੇ ਸਦਕਾ ਹੀ ਮਿਹਨਤ ਜ਼ਿਆਦਾ ਕੀਤੀ ਹੈ ਔਰ ਆਪਣੇ ਗੁਰਮੀਤ ਸਿੰਘ ਮੀਤ ਹੇਅਰ ਜੀ, ਸਾਡੇ ਛੋਟੇ ਭਰਾ ਨੂੰ ਅਸੀਂ ਇੱਕ ਬਹੁਤ ਵੱਡੀ ਜਿੱਤ ਹਾਸਲ ਕਰਵਾਈ ਹੈ ਜੀ। ਨਹੀਂ, ਕਿੱਦਾਂ Janta di awaz? ਹਾਂਜੀ, Janta di awaz ਚੈਨਲ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦੀ ਹਾਂ, ਕਿਉਂਕਿ ਉਹ ਸਾਨੂੰ ਇੱਕ ਤਰੀਕ ਨੂੰ ਵੀ ਮਿਲੇ ਸੀਗੇ ਤੇ ਅੱਜ ਵੀ ਸਾਡੇ ਅਸੀਂ ਉਹਨਾਂ ਦੇ ਕੋਲ ਹੀ ਹੈ, ਸਾਡੇ ਕੋਲ ਆਏ ਹੋਏ ਨੇ ਜੀ। ਉਹਨਾਂ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਜੀ।